ਚੈੱਕ ਕਰੋ ਵਿਊ ਦੋਸਤੋ, ਬਹੁਤ ਸ਼ਾਨਦਾਰ ਵਿਊ ਇੱਥੇ। ਤੇ ਇੱਧਰ ਗੱਭਰੂ ਹੋ ਗਏ ਰੈਡੀ, ਸੋਨਮਾਰਗ ਵਾਸਤੇ ਚਾਲੇ ਪਾਉਣ ਨੂੰ। ਜਹਾਜ਼ ਲੱਦ ਲਿਆ ਆਪਾਂ ਤੇ ਟਾਕੀ ਟੂਕੀ ਮਾਰ ਕੇ ਰੈਡੀ ਸਟੈਡੀ ਕਰ ਲਿਆ। ਬਸ ਕਮਰੇ ਦਾ ਜਿੰਦਰਾ ਲਾ ਕੇ ਆਪਾਂ ਤੇ ਚਾਬੀ ਦੇ ਕੇ ਆਧਾਰ ਕਾਰਡ ਫੜਨਾ। ਚੋਬਰ ਰੈਡੀ ਪੂਰੇ। ਉਹ ਆ ਪਾਰਕਿੰਗ ਆ। ਉਧਰ ਇੰਨੇ ਵਜੇ ਨਾਲ ਨਾ ਮੋਟਰਸਾਈਕਲ ਬੈਲੈਂਸ ਜਿਹਾ ਬੜਾ ਚੱਲਦਾ, ਮੰਨ ਲਾ ਤਾਂ ਮਜ਼ਾ ਜਿਹਾ ਆਉਂਦਾ ਚਲਾਉਣ ਨੂੰ ਥੋੜਾ ਜਿਹਾ। ਚੜ ਕੇ ਕੱਢ ਲੈਂਦੇ ਮਗਰੋਂ।
ਹੂੰ।
ਲਓ ਜੀ, ਆਪਾਂ ਰੈਡੀ ਸਟੈਡੀ ਹੋ ਗਏ। ਹੁਣ ਹੁਣੇ ਜ਼ਿਆਦਾ ਸੋਨਮਾਰਗ ਦੇ ਪਾਰਕਿੰਗ।
ਇਹ ਆ ਸ੍ਰੀਨਗਰ ਦੇ ਨਜ਼ਾਰੇ, ਦੇਖ ਸਕਦੇ ਦੋਸਤੋ, ਕਿਆ ਖੂਬਸੂਰਤ ਸ਼ਹਿਰ ਆ, ਬਹੁਤ ਹੀ ਸੋਹਣਾ। ਤੇ ਇਹ ਰਸਤਾ ਜਾਂਦਾ ਡਲ ਝੀਲ ਨੂੰ।
बोटिंग कराएगा?
ਨਹੀਂ ਨਹੀਂ ਸਰ, ਕੋਈ ਗੱਲ ਨਹੀਂ।
पार्किंग है, पार्किंग है। मैं घुमाएगा एक दो घंटा, golden lake, Dal lake, boating garden, market वार्केट।
ਕਿੰਨੇ ਪੈਸੇ?
ये लगा पड़ता है ये लगा।
ਕਿੰਨੇ ਪੈਸੇ?
ये रेट भी लिखा हुआ है, अगर रेट देखना है रेट भी देख।
ਉਹ ਲਿਖੇ ਦੀ ਗੱਲ ਹੀ, ਤੂੰ ਦੱਸ ਕਿੰਨੇ ਪੈਸੇ?
पूरा राउंड करेगा।
ਨਾ ਨਾ, ਆਪਾਂ ਥੋੜਾ ਜਿਹਾ ਹੀ ਕਰਨਾ ਬਸ, ਦੋ ਦੋ ਕਿਲੋ ਦੋ ਕਿਲੋਮੀਟਰ।
कितना? आधा घंटा, एक घंटा? फिर हो गया वही एक घंटे का राउंड।
ਨਹੀਂ, ਇੰਨਾ ਟਾਈਮ ਨਹੀਂ ਨਾ ਹੈ ਮੇਰੇ ਕੋਲ।
फिर कितना? आधा घंटा।
ਹਾਂ, ਆਧਾ ਘੰਟਾ।
इधर से लोटस लेक, चेचमाल, हेवन केनाल और डल लेक से राउंड करके लाएगा।
ਕਿੰਨਾ, ਕਿੰਨੇ ਪੈਸੇ?
आठ सौ रुपये।
ਮੈਂ ਤਾਂ ਥੋੜਾ ਜਿਹਾ ਘੁੰਮਣਾ, ਜਿਵੇਂ ਇੱਕ ਬੱਸ ਵਿਖਾਉਣਾ ਹੀ।
ये रेट रेट ज़्यादा है, हमने रेट नहीं बोला। इधर से जाना है चेचमाल।
ਨਹੀਂ, ਉਹ ਤਾਂ ਹੈ, ਪਰ ਇੰਨਾ ਰੇਟ ਨਹੀਂ ਆ। ਪਾਰਕਿੰਗ ਕਿੱਥੇ ਹੈ ਉਹ?
पार्किंग ये इधर लगाएगा ना हम।
ਅੱਛਾ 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 ਅੱਛਾ। ਨਹੀਂ, ਇੰਨੇ ਪੈਸੇ ਨਹੀਂ ਮਿਲਦੇ, ਦੋ ਸੌ ਰੁਪਇਆ ਲੈਣਾ ਤੇ।
दो सौ में कहाँ है? आठ सौ का दो।
ਮੈਂ ਅੱਧਾ ਘੰਟਾ ਅੱਧਾ ਘੰਟਾ ਘੁੰਮਣਾ, ਉਹ ਤਾਂ ਸਾਰਾ ਜਿੰਨੇ ਮੰਨ ਲਾ ਵੀ ਉਹ ਸਾਰੀ ਘੁੰਮਣੀ ਆ ਉਹਨਾਂ ਉਹਦੇ ਵਾਸਤੇ ਆ।
वो आधा घंटे में बढ़िया राउंड कराएगा ये यार।
ये इधर से जाना है, चेचमाल है ना इधर से, इधर से ऐसा घूम के आएगा आधा घंटे में।
ਹਾਂ। ਨਹੀਂ ਫਿਰ ਓਕੇ, ਕੋਈ ਬਾਤ
वो बहुत बहुत।
ਬਾ ਹਾਂ।
ये यहाँ से जाना है, आधा घंटे का बढ़िया, ये डेढ़ किलोमीटर का रोड आधा घंटे में।
ਹਾਂ। ਹਾਂ, ਤਾਂ ਕਿੱਥੇ ਸਾਰਾ ਅੱਠ ਦਸ ਕਿਲੋਮੀਟਰ ਲੈ ਆ ਸਾਰੀ, ਅੱਠ ਦਸ ਕਿਲੋਮੀਟਰ ਦੀ ਆ।
क्या
ਲੈ ਘੁੰਮਣੀ ਤੇ ਆਪਾਂ ਤਾਂ ਥੋੜਾ ਜਿਹਾ ਘੁੰਮਣਾ, ਮੈਂ ਤਾਂ ਤੈਨੂੰ ਕਹਿੰਦੇ ਆ।
बोला ना, आधा घंटे का रोड कराएगा इधर चेचमाल, हेवन किनाल, लोटस लेक, इधर से वापस।
ਨਹੀਂ, ਦੱਸ ਦੇ ਜੇ ਵਾਰਾ ਖਾਂਦਾ ਤੇ।
हैं?
ਨਹੀਂ ਖਾ- ਖਾਂਦਾ ਵਾਰਾ ਇੰਨੇ ਚ ਦੋ ਸੌ ਰੁਪਏ।
दो सौ में कहाँ होगा? आठ सौ का दो सौ होगा, होगा।
ਮੈਂ ਉਹ ਰੇਟ ਦੀ ਗੱਲ ਕਰਨ ਦਿਆ, ਉਹ ਜੇ ਸਾਰੇ ਦੀ ਮੈਂ ਕਹਾਂ ਤੇ ਫਿਰ ਗੱਲ ਮਾੜੀ, ਮੈਂ ਤੁਹਾਨੂੰ ਥੋੜੇ
वो सारे का रेट है इधर पैंतालीस सौ रुपया।
यारा रेट है साढ़े छह हजार।
ये देखो फिर,
ਨਹੀਂ, ਸਹੀ ਹੈ।
ये देखो, ये लगा है,
ਪੰਜ, ਸੱਤ,
ये पूरा रोड का देखो कितना है।
ਡੇਢ ਡੇਢ।
अगर एक से पाँच तक जाएगा हजार रुपया बनेगा।
ਨਹੀਂ, ਉਹਨਾਂ ਨਹੀਂ, ਉਹ ਰੇਟ ਛੱਡੋ, ਖਾਂਦਾ ਵਾਰਾ ਕਿ ਨਹੀਂ?
नहीं, दो सौ में कहाँ है?
ਚਲੋ ਕੋਈ ਨਹੀਂ ਰਹਿ।
फिर कितना देगा लास्ट रेट?
ਮੈਂ ਲਾਸਟ ਨਹੀਂ ਬੋਲਾ, ਮੈਂ ਰੇਟ ਰੂਟ ਕਰਦਾ, ਮੈਂ ਲਾਸਟ ਬੋਲਾ ਜੀ ਬੋਲਾ।
अच्छा, बहुत
ਠੀਕ। हाँ हाँ।
आप छोड़ो इसका आठ सौ भी, आपका दो सौ भी, रुपया दे दो पाँच सौ।
नहीं नहीं सर, मुझे वारा नहीं खाता।
तो हमारा एक तुम्हारा किस्मत है सवेरे।
ਨਹੀਂ ਵਾਰਾ ਖਾਂਦਾ ਸਰ।
लास्ट कितना देगा बात सुनो।
ਢਾਈ ਸੌ ਰੁਪਈਆ ਜੀ, ਢਾਈ ਸੌ ਰੁਪਈਆ।
चलो चार सौ दे दो।
ਨਹੀਂ
अच्छा।
ਨਹੀਂ, ਜੋ ਬੋਲਾ ਸਰ। ਹਾਂ, ਨਹੀਂ ਨਹੀਂ ਸਰ, ਆਪਣਾ ਰੇਟ ਨਹੀਂ ਬਣਿਆ ਉਹਦੇ ਨਾਲ ਤੇ ਆਪਾਂ ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ ਆ।
ਡੱਕ ਲਈਏ ਮਾੜਾ ਜਿਹਾ, ਫੇਰ ਹੀ ਨਜ਼ਾਰੇ ਆਈ ਜਾਂਦੇ।
आपको वीडियो वीडियो अच्छा आएगा। अगर आपको
ਆ ਜੀ ਡਲ ਡਾਲੇ ਹੈ ਨਾ?
ये डल लेक है।
ਡਲ ਲੇਕ ਹੈ।
अगर आपको वीडियो उठाना है, हम वीडियो उठाएगा।
ਦੋਸਤੋ- ਕੋਈ ਬਾਤ ਨਹੀਂ। ਤੇ ਬਹੁਤ ਸੋਹਣਾ ਨਜ਼ਾਰਾ ਹੈ, ਯਾਨੀ ਕਿ ਕੈਮਰੇ ਤੇ ਗੱਲਾਂ ਨਾਲ ਬਿਆਨ ਨਹੀਂ ਹੁੰਦਾ, ਅੱਖੀ ਦੇਖ ਕੇ ਜਿਹੜਾ ਨਜ਼ਾਰਾ ਨਾ।
इधर से।
ਆ ਜਿਹੜੀਆਂ ਬੋਟਾਂ, ਇਹ ਹੋਟਲ ਹਾਊਸ ਬੋਟ, ਹੋਟਲ ਵਾਂਗੂ ਬਣੀਆਂ ਨਾ?
ये होटल बढ़िया है।
ਹਾਂ, ਬਹੁਤ ਵਧੀਆ ਹੋਟਲ ਹੈ।
जब आप वीडियो बनाएंगे ना, हम आपको सब कुछ ये छोटा
ਤੇ ਉਹ ਤੋਂ ਪਰਾਂ ਨੂੰ ਜਾਂਦੇ ਆ, ਉਧਰ ਦੀ ਘੁਮਾ ਕੇ ਫੇਰ ਇੱਧਰ ਲੈ ਆਉਂਦੇ ਆ।
हमको सर
ਦੇਖ ਸਕਦੇ
कौन कौन सा जगह है।
ਡਲ ਲੇਕ ਦੇ ਨਜ਼ਾਰੇ ਦੇਖ ਸਕਦੇ ਹੋ ਦੋਸਤੋ, ਇਹ ਬਹੁਤ ਹੀ ਪਿਆਰਾ ਵਿਊ। ਤੇ ਰੇਟ ਵੀ ਆਪਣਾ ਬਣ ਗਿਆ ਸੀ, ਸਭ ਕੁਝ ਹੋਇਆ। ਮੈਨੂੰ ਯਾਰ ਡੋਲਦੀ ਏ ਨਾ ਜਦੋਂ ਹੋਰ ਤਰ੍ਹਾਂ ਦਾ, ਮੈਂ ਤਾਂ ਨਹੀਂ ਚੜਿਆ। ਬਾਕੀ ਵੇਖ ਲੈਂਦੇ ਹਾਂ ਅੱਗੇ ਜਾ ਕੇ, ਜੇ ਮਨ ਬਦਲ ਗਿਆ ਤੇ। ਕਲੋਜ਼ਿੰਗ ਦੋਸਤੋ, ਵੇਖ ਸਕਦੇ ਡਲ ਲੇਕ ਦੇ ਨਜ਼ਾਰੇ ਅੱਗੇ ਬਾਈਕ ਦੇ ਇੱਥੇ ਕਾਫੀ ਸੋਹਣਾ। ਬੇਕਮਾਲ ਵਿਊ ਆ ਦੋਸਤੋ। ਅਸਲੀ ਨਾ ਬੰਦਾ ਆਪ ਅੱਖੀਂ ਵੇਖੇ ਨਾ, ਉਹ ਹੋਰ ਅਜੀ ਕੈਮਰੇ 'ਚ ਜਿੱਦਾਂ ਮਰਜ਼ੀ ਵਧੀਆ ਫੋਨ ਹੋਵੇ, ਉਹ ਗੱਲ ਨਹੀਂ ਬਣਦੀ, ਪਰ ਬਹੁਤ ਘੈਂਟ ਗੱਲ ਬਾਤ। ਬਸ ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ, ਇਦਾਂ ਹੀ ਆ। ਡਲ ਝੀਲ ਉੱਥੋਂ ਇੱਕ ਨਦੀ ਜਿਹੀ ਵਾਂਗੂ ਪੀੜੀ ਹੈ ਨਾ, ਤੇ ਇੱਥੋਂ ਦੇਖੋ ਕਿੰਨੀ ਖੁੱਲੀ ਹੈ, ਸਮੁੰਦਰ ਦਾ ਵਿਊ ਜਿਹਾ ਲੱਗਦਾ। ਤੇ ਆਪਾਂ ਪਾਈਏ ਚੱਲ ਤੇ ਹੁਣ ਲੱਭਦੇ ਆ ਚਾਹ ਵਾਲੇ। ਅੱਜ ਆਪਾਂ ਇੱਥੇ ਜਾਣਾ ਜੀ।
ਆ ਗਈ ਜੀ ਆਪਣੀ ਕੌਫੀ। ਦੁਕਾਨ ਤੇ ਬੈਠੇ ਆ, ਠੰਡ ਹੋ ਗਈ ਕਾਫੀ, ਪਤਾ ਨਹੀਂ ਲੇਹ ਦੇ ਨਾਲ ਨਾਲ ਘੁੰਮਿਆ ਠੰਡੀ ਹਵਾ ਲੱਗਦੀ ਤੇ ਮੈਂ ਵੀ ਇੱਕ ਰਾ ਗਰਮ ਹੋ ਗਈ। ਨਾਲ ਇਹਨਾਂ ਦੇ ਕੋਲ ਕੁਝ ਨਹੀਂ ਹੈਗਾ ਖਾਣ ਨੂੰ, ਠੰਡੇ ਕੌਫੀ, ਆਈਸਕ੍ਰੀਮ। ਤੇ ਇੱਕ ਮੈਂ ਕੌਫੀ ਪੀ ਕੇ ਥੋੜਾ ਬੰਦਾ ਐਕਟਿਵ ਹੋ ਜਾਂਦਾ, ਸੁਸਤੀ ਜਿਹੀ ਨਹੀਂ ਪੈਂਦੀ। ਤੇ ਸ਼ੌਪ ਬਹੁਤ ਸੋਹਣੀ ਆ। ਵਿਊ ਕਰੋ ਚੈੱਕ ਤੇ ਉਹ ਪਿੰਡ ਵੇਖੋ ਵਸਿਆ, ਬਹੁਤ ਸ਼ਾਨਦਾਰ ਵਿਊ। ਇੱਧਰ ਆਣ ਕੇ ਤਾਂ ਨਾ ਆਹ ਝੋਨਾ ਝਾੜ ਝਾੜ ਕੇ ਇਹਦੇ ਨਾਲ ਕਿੰਨੂ ਬਣਾਏ ਆ, ਜਿਸ ਤਰ੍ਹਾਂ ਦੂਜੇ ਲਾਈ ਦਿੰਦੇ ਆ, ਤੂੜੀ ਲਾਈ ਹੁੰਦੀ ਆ, ਪੱਲੇ ਕਹਿੰਦੇ ਸਾਨੂੰ ਆਪਣੇ ਉੱਧਰ। ਵੱਖੋ ਵੱਖਰੇ ਥਾਂ ਦੀ ਭਾਸ਼ਾ ਹੁੰਦੀ, ਵੱਖੋ ਵੱਖਰੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਪਹੁੰਚ ਗਏ ਜੀ ਕੰਗਣ, ਐ ਸਾਈਡ ਤੇ ਰਹਿ ਗਿਆ ਕੰਗਣ, ਆਪਾਂ ਸਾਰਾ ਬਾਜ਼ਾਰ ਲੰਘ ਆਏ, ਭੀੜ ਬੜੀ ਤਾਂ ਕਰਕੇ। ਇੱਧਰ ਆਪਾਂ ਜਾਣਾ, ਇੱਥੇ ਚਾਹ ਵਾਲੀ ਦੁਕਾਨ ਮਸਾਂ ਹੀ ਲੱਭੀ ਆ। ਚਾਹ ਪੀਨੇ ਆ ਤੇ ਕਰਦੇ ਪੇਟ ਪੂਜਾ। ਇਹ ਬੱਸ ਅੱਡਾ ਕੰਗਣ ਕੰਗਣ ਦਾ ਆਹ ਪੇਟ ਪੂਜਾ ਤੇ ਉੱਤੋਂ ਪੀਨੇ ਚਾਹ।
ठीक हो।
ਬਣ ਗਈ ਚਾਹ ਜੀ? ਮਿੱਠਾ ਥੋੜਾ ਜਿਹਾ ਜ਼ਿਆਦਾ।
मीठा डिस्पोजल में डालो या कांच वाले में?
ਕਾਂਚ ਵਾਲੇ में।
इसी को बोलते हैं मीठा पत्ती तेज दूध दा।
ਪਰਹੇਜ।
हाँ जी।
ਪੂਰੀ ਪੰਜਾਬੀ ਆਉਂਦੀ ਤੈਨੂੰ।
करो जी ऐश।
Thank you ਭਾਈ ਸਾਹਿਬ। ਚਾਹ ਪੀ ਕੇ ਹੋ ਗਏ ਗਰਮ, ਗਾਂਹ ਦਾ ਸਫ਼ਰ ਖਿੱਚਦੇ ਤੇ ਠੰਡੀ ਠੰਡ ਮੰਨ ਲਓ ਵੀ ਅਜੇ ਨਹੀਂ ਲੱਗਦੀ। ਉਹਦਾ ਇਹ ਹੈ ਵੀ ਆਪਾਂ ਜੇ ਜੈਕਟ ਨਹੀਂ ਪਾਈ, ਹਵਾ ਵਗਦੀ ਹੈ, ਜਦੋਂ ਮੋਟਰਸਾਈਕਲ ਤੇ ਬਹੀਦਾ ਨਾ ਉਦੋਂ ਮਾੜਾ ਮਾੜਾ ਠੰਡ ਜਿਹੀ ਮਹਿਸੂਸ ਹੁੰਦੀ। ਤੇ ਬਦਾਮ ਹੀ ਆਪਣੇ ਕੋਲ ਸੌ ਵੀਹ ਦੇ ਛੋਲੇ ਪਏ ਹੋਏ, ਦੋ ਮੁੱਠਾਂ ਖਾ ਲਈਆਂ ਤੇ ਬਾਕੀ ਕੋ ਹੈਗਾ। ਇੱਥੇ ਜਾਣਾ ਆਪਾਂ ਅੱਜ ਸੋਨਮਾਰਗ। ਚਾਹ ਚੰਗੀ ਬਣਾਈ ਆ, ਪੰਜਾਬੀ ਬੰਦਾ।
ਕੰਗਣਾ ਤੋਂ ਆਪਾਂ ਆ ਗਏ ਹਾਂ ਜੀ ਦਸ ਪੰਦਰਾਂ ਕਿਲੋਮੀਟਰ ਤੇ ਇੱਕ ਅਪਲੋਡ ਇੱਕ ਇਹ ਸ਼ਾਰਟ। ਤੇ ਖੜ ਕੇ ਹਵਾ ਠੰਡੀ ਆ, ਜੈਕਟ ਕੱਢ ਕੇ ਮੇਰਾ ਇਰਾਦਾ ਪਾਉਣੇ ਆ ਤੇ ਮੋਟਰਸਾਈਕਲ ਤੇ ਠੰਡ ਲੱਗਦੀ ਹੈ। ਬਾਕੀ ਵਧੀਆ ਸਿੰਧ ਨਦੀ ਨਾਲ ਨਾਲ ਹੀ ਜਾਣੀ ਆ ਆਪਣੇ। ਮੈਂ ਥੋੜ੍ਹੀ ਹਟੇ ਆ, ਜਦੋਂ ਕਲੋਜ਼ ਆਈ ਫਿਰ ਤੁਹਾਨੂੰ ਦੱਸਾਂਗਾ। ਇੱਧਰ ਹੈਗਾ, ਇੱਧਰੋਂ ਆਪਾਂ ਆਏ ਸ਼੍ਰੀਨਗਰ ਵੱਲੋਂ ਤੇ ਇੱਧਰ ਆਪਾਂ ਜਾਣਾ ਵਾ।
ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ ਆ। ਪਹਾੜ ਬਹੁਤ ਖੂਬਸੂਰਤ ਆ, ਇੱਕ ਤੋਂ ਇੱਕ ਨਜ਼ਾਰਾ ਵਧ ਗਿਆ। ਇਹ ਦੋਸਤੋ ਸਿੰਧ ਰਿਵਰ ਹੈ ਜਿਹੜੀ ਪਾਕਿਸਤਾਨ ਦੇ ਵਿੱਚ ਚਲੇ ਜਾਂਦੀ ਹੈ, ਇੰਡੀਆ ਚੋਂ ਚਾਲੂ ਹੋ ਕੇ ਹਿਮਾਲਿਆ ਤੋਂ ਚੱਲਦੀ ਹੈ। ਆਪਾਂ ਇਸ ਟਾਈਮ ਖੜੇ ਆ ਠਾਨੀ ਗਾਉਂ, ਠਾਨੀ ਗਾਉਂ ਦੇ ਵਿਚਕਾਰ। ਬਾਕੀ ਵਿਊ ਪੁਆਇੰਟ ਵੇਖ ਕੇ ਬਹੁਤ ਸੋਹਣਾ। ਪਾਣੀ ਇੱਥੇ ਇੰਨਾ ਤੇਜ਼ ਨਹੀਂ ਹੈ ਵੀ, ਥੋੜਾ ਜਿਹਾ ਹੀ ਹੈ। ਕਈ ਵਾਰ ਬੜੀ ਤੇਜ਼ ਹੁੰਦੀ ਹੈ, ਪਰ ਪਾਣੀ ਹੈ ਬਿਲਕੁਲ ਸਾਫ਼। ਬੜੀ ਥੋੜੀ ਨੀਲੀ ਨੀਲੀ ਭਾਜੀ ਮਾਰਦਾ। ਬਸ ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ। ਵਿਊ ਬੇਕਮਾਲ ਆ। ਕੈਮਰੇ 'ਚ ਪਤਾ ਨਹੀਂ ਉਦਾਂ ਦਾ ਕੈ ਕੈਦ ਹੁੰਦਾ ਫੋਨ 'ਚ ਨਹੀਂ, ਪਰ ਸ਼ੱਕ ਨਹੀਂ ਕੋਈ। ਆਪਾਂ ਨੂੰ ਤਾਂ ਪਤਾ ਨਹੀਂ ਆ ਖੇਤ ਵਾਲੇ ਰਹਿਣ ਵਾਲਿਆਂ ਨੂੰ, ਮੈਨੂੰ ਤਾਂ ਬਹੁਤ ਸੋਹਣਾ ਲੱਗਦਾ। ਮਨ ਵੀ ਵਧੀਆ ਲੱਗਾ, ਸਰੀਰ ਵੀ ਤੰਦਰੁਸਤ ਆ, ਗੁਰੂ ਮਹਾਰਾਜ ਦੀ ਕਿਰਪਾ।
ਵਿਊ ਚੈੱਕ ਕਰੋ ਇੱਕ ਵਾਰ ਦੋਸਤੋ। ਪਿੰਡ ਦੇ ਨਾਂ ਦਾ ਤਾਂ ਨਹੀਂ ਮੈਨੂੰ ਪਤਾ, ਨਾ ਹੀ ਕਿਤੇ ਬੋਰਡ ਆਇਆ, ਤੇ ਬੋਰਡ ਆ ਵੀ ਜਾਂਦਾ ਤੇ ਮੇਰੀ ਤਾਂ ਅੰਗਰੇਜ਼ੀ ਉਨੀ ਕੁ ਹਾਈ ਫਾਈ ਉੱਥੇ ਪੜਿਆ ਜਾਣਾ। ਪਰ ਖੂਬਸੂਰਤੀ ਬੇਕਮਾਲ ਆ। ਪਹਾੜਾਂ ਦੀ ਗੋਦੀ ਦੇ ਵਿੱਚ ਵਸਿਆ ਹੋਇਆ ਪਿੰਡ, ਚਾਰੇ ਪਾਸੇ ਚੋਟੀਆਂ ਲੱਗੇ ਪਹਾੜ। ਜੈਕਟ ਕੱਢਦੇ ਆ, ਠੰਡ ਹੋ ਗਈ ਆ ਹੁਣ।
ਸੋਨਨਗਰ ਤੋਂ ਪਹਿਲੋਂ ਜਿਹੜੀ ਸੁਰੰਗ ਆਉਂਦੀ ਹੈ, ਉਹਦਾ ਨਜ਼ਾਰਾ ਦੇਖੋ ਤੁਸੀਂ। ਸ਼੍ਰੀਨਗਰ ਤੋਂ ਆਉਂਦਿਆਂ ਸੋਮਨਾਥ ਤੋਂ ਸਿਰਫ ਕੋਈ ਚਾਰ ਕਿਲੋਮੀਟਰ ਪਹਿਲੋਂ ਆਉਂਦੀ, ਚਾਰ ਪੰਜ। ਬਹੁਤ ਵਧੀਆ ਸੁਰੰਗ ਬਣੀ। ਆ ਗਿਆ ਜੀ ਸੋਮਨਗਰ। ਕਿਆ ਵਿਊ ਹੈ, ਮੈਂ ਨਾ ਵੀ ਬਿਆਨ ਨਹੀਂ ਕਰ ਸਕਦਾ, ਇੰਨਾ ਸੋਹਣੀ ਜਗ੍ਹਾ। ਬਸ ਇੱਕੋ ਗੱਲ ਵੀ ਘੋੜਿਆਂ ਦੇ ਨਾਲ ਲੇਦਾ ਬੜੀ ਸਮੈਲ ਬੜੀ ਮਾੜੀ, ਬਾਕੀ ਸਭ ਕੁਝ ਠੀਕ। ਝਾਕੇ ਵਾਕੇ ਪੂਰੇ ਵਧੀਆ। ਆਪਾਂ ਤੀਹ ਚਾਲੀ ਦੀ ਸਪੀਡ ਤੇ ਆਏ, ਮਜ਼ੇ ਨਾਲ ਪਹੁੰਚ ਗਏ। ਟਾਈਮ ਮੇਰੇ ਹਿਸਾਬ ਨਾਲ ਢਾਈ ਦਾ ਹੋ ਗਿਆ। ਹੁਣ ਆਪਾਂ ਟੈਂਟ ਵਾਲੀ ਜਗ੍ਹਾ ਲਾ ਇੱਥੇ ਉਤਰੋਂ ਹੋਟਲ ਦੇ ਅੱਠ ਸੌ ਰੁਪਈਆ ਮੰਗਦਾ। ਯਾਰ ਮੈਂ ਹੁਣ ਕੀ ਕੀਤਾ, ਆਪਾਂ ਟੈਂਟ ਲਾ ਲੈਂਦੇ, ਲਿਆ ਕਿਹੜੇ ਕੰਮ। ਬਰਫਾਂ ਲੱਦੀਆਂ ਚੋਟੀਆਂ, ਮਜ਼ਾ ਆਊ ਬੋਲੇ ਫਿਰ ਠੰਡਾ ਠੰਡਾ। ਜਾਂ ਕੁਲਫੀ ਬਣੂਗੀ, ਸਿਰਾ ਨਜ਼ਾਰਾ ਆਊਗਾ। Sonamarg, India Army welcome you. ਟੁੱਟੀ ਫੁੱਟੀ ਜਿਹੀ ਆਪਾਂ ਨੂੰ ਆਉਂਦੀ ਅੰਗਰੇਜ਼ੀ, ਜਿਹੜਾ ਸੌਖਾ ਸੌਖਾ ਜਿਹਾ ਪੜ੍ਹ ਲਈਦਾ, ਬਾਕੀ ਨਹੀਂ ਆਉਂਦੀ ਕੋਈ ਵੀ। ਟਾਈਮ ਪਾਸ ਜਿਹਾ ਯਾਨੀ ਕਿ ਹੋ ਜਾਂਦਾ। ਇਹ ਬਾਜ਼ਾਰ ਆ ਗਿਆ ਸੋਨਮਾਰਗ ਦਾ ਮੇਨ ਬਾਜ਼ਾਰ। ਹੁਣ ਆਪਾਂ ਦੁਕਾਨ ਤੋਂ ਲਿਆ ਇੱਕ ਚਾਕਲੇਟ ਲਈਆਂ ਦੋ ਤਿੰਨ ਖਾਣ ਵਾਸਤੇ। ਇੱਕ ਲਈ ਆ ਪਾਣੀ ਦੀ ਬੋਤਲ, ਇੱਕ ਲਈ ਆ ਬਲੈਕ ਐਨਕ, ਨੀਲੀ ਹੈ ਬਲੈਕ ਨਹੀਂ। ਉਹ ਨਾ ਐਨਕ ਮੇਰੀ ਹੈਗੀ, ਉਹ ਝਰੀਟਾਂ ਪਈਆਂ ਪਈਆਂ।
ਇੱਥੋਂ ਆਪਾਂ ਐਨਕ ਲਈ, ਉੱਥੋਂ ਪਾ ਲਿਆ। ਸੋਨਮਾਰਗ ਤੋਂ ਦੋਸਤੋ, ਇੱਧਰ ਸੋਨਮਾਰਗ ਆ, ਇੱਧਰੋਂ ਆਪਾਂ ਐਂਦੀ ਆਏ, ਐਂਦੀ ਆਣ ਕੇ ਉਹ ਪੁਲ ਤੋਂ ਉਹ ਤੋਂ ਥੱਲੇ ਆ ਗਏ ਜੀ। ਤੇ ਇੱਥੇ ਕਰਨੀ ਆ ਆਪਾਂ ਹੁਣ ਕੈਂਪਿੰਗ। ਲਾਈਏ ਆਪਦਾ ਜੁੱਲੀ ਬਿਸਤਰਾ, ਟੈਂਟ ਲਾ ਲਈਏ, ਫਿਰ ਤੁਹਾਨੂੰ ਵਿਖਾਉਣੇ। ਟੈਂਟ ਦਾ ਕੰਮ ਕਰੀਏ ਰੈਡੀ ਹੁਣ। ਲਓ ਜੀ, ਟੈਂਟ ਆਪਣਾ ਹੋ ਗਿਆ ਤਿਆਰ ਸਿੰਧ ਨਦੀ ਨਾਲ ਨਾਲ। ਮੋਟਰਸਾਈਕਲ ਲਾਤਾ ਇਧਰੋਂ ਵੀ ਹਵਾ ਨਾ ਹਵਾ ਬੜੀ ਵਗਣ ਡਈ। ਸ਼ਾਮ ਦਾ ਨਜ਼ਾਰਾ ਇਹ ਕਮਾਲ ਇੱਥੋਂ ਹੋਊਗਾ। ਇਹ ਆ ਸਿੰਧ ਰਿਵਰ ਜਿਹੜੀ ਪਾਕਿਸਤਾਨ ਦੇ ਵਿੱਚ ਚਲੇ ਜਾਂਦੀ ਆ। ਹਿਮਾਲਿਆ ਸ਼ੁਰੂ ਹੋ ਗਈ ਆ। ਇੱਥੋਂ ਦਾ ਪਹਾੜਾਂ ਜਿਹਾ ਘਰ। ਹੁਣ ਚਾਹ ਬਣਾਈਏ, ਘੁੱਟ ਪੀਏ, ਫਿਰ ਇਹਨੇ ਕੀ ਕਰਨਾ ਹੈ। ਐ ਝਾਕਾ ਬਾਕਾ ਵੀ ਆਪਣੇ ਤੰਬੂ ਦਾ। ਮੋਟਰਸਾਈਕਲ ਆਪਾਂ ਇਹਦੇ ਮੂੰਹ ਤੇ ਗਾੜੀ ਦਾ ਹਵਾ ਬੜੀ ਆਉਂਦੀ। ਤੇ ਹੁਣ ਬਣਾਉਣੇ ਆਪਾਂ ਚਾਹ, ਚਾਹ ਪੀਨੇ ਆ, ਫਿਰ ਵੀ ਮਾਹੌਲ ਚਾਲ। ਮਜ਼ਾ ਤਾਂ ਬੜਾ, ਰਾਤ ਨੂੰ ਪਤਾ ਲੱਗੂ ਕਿੱਦਾਂ ਦਾ ਮਜ਼ਾ, ਠੰਡ ਵਾਲਾ ਜਾਂ ਗਰਮੀ ਵਾਲਾ। ਆ ਲੱਗਾ ਜਹਾਜ਼ ਆਪਾਂ।
ਬਾਲਾ ਆ ਗਿਆ। ਆ ਖੰਡੇ, ਆ ਪੱਤੀਏ, ਪੱਤੀਆਂ ਦੇ ਵਿੱਚ ਨਿਰੀਆਂ ਲਾਚੀਆਂ ਸੁੱਟੀਆਂ। ਗਰਮੀ ਹੋ ਗਈ ਇੰਨੇ ਨਾਲ ਅੰਦਰ। ਸੌ ਡਿਗਰੀ ਟੈਂਪਰੇਚਰ ਤੋਂ ਉਬਲਣ ਲੱਗ ਪੈਂਦਾ ਪਾਣੀ ਹੈ। ਹੁਣ ਸੌ ਡਿਗਰੀ ਹੋ ਗਿਆ, ਉਬਲਣ ਲੱਗ ਪਿਆ। ਤੇ ਉਹ ਚਾਹ ਤਾਂ ਚਾਹ ਹੀ ਹੁੰਦੀ, ਭਾਵੇਂ ਸੁੱਕੇ ਦੁੱਧ ਹੀ ਹੋਵੇ। ਉਹ ਵਾਹਿਗੁਰੂ। ਚਾਹ ਬਣ ਗਈ, ਹੁਣ ਪੀਨੇ ਆ। ਗਰਮ ਗਰਮ ਹੁੰਨੇ ਚਾਹ ਪੀਏ ਇੱਕ, ਤੇ ਫਿਰ ਇਹਨੇ ਬਾਹਰ ਦਾ ਮਾਹੌਲ ਚਾਲ ਝਾਕੇ ਬਾਕੇ ਬਾਹਰ ਦੇ ਕਿੱਦਾਂ। ਤੰਬੂ ਤੁੰਬੂ ਲਾ ਕੇ ਚਾਹ ਚੂ ਆਪਾਂ ਪੀ ਲਈ ਆ ਤੇ ਟਾਈਮ ਪੌਣੇ ਸੱਤ ਦਾ ਹੋ ਚੁੱਕਿਆ। ਤੇ ਸੋਨਮਾਰਗ ਆਪਾਂ ਲਾਏ ਡੇਰੇ, ਉਹ ਤੋਂ ਦੋ ਕਿਲੋਮੀਟਰ ਆਣ ਗਿਆ ਪੁਲ ਦੇ ਥੱਲੇ ਕੈਂਪਿੰਗ ਕਰਨ ਨੂੰ ਜਗ੍ਹਾ ਹੈਗੀ ਤੇ ਪੰਪ ਲਿਆ ਅੱਜ। ਆਹ ਬਰਫਾਂ ਚੋਟੀ ਲੱਦੀਆਂ ਵੇਖੋ ਜੀ। ਤੇ ਸਿੰਧੂ ਨਦੀ ਦੇ ਨਾਲ ਆਪਾਂ ਲਾਇਆ ਜਿਹੜੀ ਪਾਕਿਸਤਾਨ ਨੂੰ ਜਾਂਦੀ ਆ। ਇੱਧਰ ਸੋਨਮਾਰਗ ਰਹਿ ਗਿਆ, ਉਹ ਤੋਂ ਪਰਾਂ ਦੀ ਆ ਪਹਾੜ ਤੋਂ ਪਰਲੇ ਬੰਨੇ ਦੀ ਆਪਾਂ ਪੈਣਾ ਹੈ ਗਾੜੀ। ਤੇ ਸਾਰੇ ਜਣੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਸਾਫ ਸੁਥਰੀ ਗੱਲ ਬਾਤ ਹੁੰਦੀ ਆ ਪਰਿਵਾਰ 'ਚ ਬਹਿ ਕੇ ਵੇਖਣ ਵਾਲੀ। ਲਾਈਕ ਕਮੈਂਟ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਆ ਕੱਲ੍ਹ ਨੂੰ, ਅੱਜ ਦੇ ਬਲੌਗ ਦੀ ਕਰਦੇ ਹਾਂ ਸਮਾਪਤੀ।